ਪੁਗਾਉਣੀ ਪਈ ਹੈ, ਯਾਰੀ ਪਾਲੀ ਸਰਪੰਚ ਰੂਮੀ ਵਾਲੇ ਨਾਲ ਨਿਭਾਉਣੀ ਪਈ ਹੈ, ਇਸੇ ਕਰਕੇ ਕਮਾਲਪੁਰੇ ਹਾਜ਼ਰੀ ਲਵਾਉਣੀ ਪਈ ਹੈ। ਆਹ ਬੁਲਟ ਇਸ ਵੇਲੇ ਪਹਿਲਾ ਨੰਬਰ ਲੈ ਕੇ ਵਾਪਸ ਹੈ ਮੇਰੇ ਵੀਰੋ। ਅਗਲੀ ਰੇਡ ਬੂਰੀਏ ਦੀ, ਬੂਟੇ ਬਾਈ ਕਰਨੀ ਗੱਲ ਯਾਰ।
ਬੂਰੀਆ ਕਹਿੰਦੇ ਸੀਸਰ ਵਾਲਾ ਕਬੱਡੀ ਪਾ ਰਿਹਾ ਹੈ। ਕਹਿੰਦਾ ਜਿੰਨੇ ਵੱਖਰੀਆਂ ਹੋਣੀਆਂ। ਬਾਬਾ ਜੀ ਦਾ ਧੰਨਵਾਦ ਆ, ਗੱਬਰ ਸੌਣ ਜੀ ਦਾ। ਉਧਰ ਕਹਿੰਦੇ ਪਿਓਰ ਪੰਜਾਬ ਵਾਲੇ ਵੀਰ ਦਾ ਤੇ ਨਾਲ ਸਪੋਰਟਸ 13 13 ਦਾ ਇਕਬਾਲ ਗਾਲਬ ਜੀ ਦਾ ਸਤਿਕਾਰ ਕਰਾਂਗੇ। ਔਰ ਵੱਡਾ ਮੇਲਾ, ਫਾਈਨਲ ਦੀ ਖੇਡ ਖੇਡੀ ਜਾ ਰਹੀ ਹੈ। ਨਵੇਂ ਟਰੈਕਟਰ, ਉਧਰ ਚੋਹਲਾ ਸਾਹਿਬ ਦਾ ਅਰਸ਼, ਮਾਝੇ ਦਾ ਮਝੈਲ ਤੇ ਸੀਸਰ, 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 ਸੀਸਰ।
ਸ਼ਹਿਜ਼ਾਦ ਪਾਉਣ ਦੇ ਲਈ ਵਧ ਰਿਹਾ ਹੈ। ਸ਼ਾਜੀ ਨਾਮ ਹੈ, ਦੁਨੀਆ ਦੇ ਵਿੱਚ ਚਰਚਾ ਹੈ। ਗੁਰਵਿੰਦਰ ਘਾਂਗੇ ਦੇ ਦੋ ਜੱਫੇ, ਸੁਰਿੰਦਰ ਮਾਣਕ, ਸੱਤਾ ਮਠੱਡਾ ਤੇ ਬਿਲਗੇ ਵਾਲੇ ਲਾਲੇ ਵੱਲੋਂ 51,000 ਦਾ ਐਲਾਨ ਹੈ। ਸ਼ੀਲੂ ਹਰਿਆਣੇ ਦਾ, ਕੀਪਾ, ਨੇਲਾ, ਆਓ ਚਾਰੇ ਜਾਫੀਆਂ ਵਿੱਚੋਂ ਘਾਂਗੇ ਵਾਲਾ ਤੇ ਸ਼ਾਜੀ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਆਓ ਜ਼ਖਮੀ ਸ਼ੇਰ, ਨੰਬਰ ਸ਼ਾਜੀ ਦਾ।
ਆ ਮੱਲ ਦੀ ਰੇਡ ਤੇ ਕਹਿੰਦੇ ਤਾੜਾ ਨਾਥ, ਛੋਟਾ ਨਾਥ, ਸ਼ਿਕਦੌਲਤ ਵਾਲੇ ਕਾਕੇ ਦਾ ਚੇਲਾ, ਕਬੱਡੀ ਪਾ ਕੇ ਟਰੈਕਟਰ ਜਿੱਤ ਜੇ ਮੇਰੇ ਮਿੱਤਰੋ, ਗੱਲਾਂ ਟਿਕਾਣੇ ਲੱਗ ਜਾਣੀਆਂ ਮੇਰੇ ਵੀਰੋ। ਏ SHAKARPUR, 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 ਕਾਕਾ ਸ਼ਕਰਪੁਰੀਆ ਤੇ ਨਾਥ ਮੇਰੇ ਮਿੱਤਰੋ। ਆਓ ਬਹਿ ਜਾ, ਬਹਿ ਜਾ ਕਰਵਾਉਂਦਾ ਹੋਇਆ ਖੇਡ ਮੈਦਾਨ ਵਿੱਚ। ਇਧਰ ਚੇਤਾ ਉਧਰ ਘਾਂਗੇ ਵਾਲੇ ਗੁਰਵਿੰਦਰ ਦੇ ਕਹਿੰਦੇ ਗੱਲ ਜੱਫਿਆਂ ਦੇ 10-10 ਹਜ਼ਾਰ ਦੀ ਗੱਲ ਹੋਈ ਆ। ਲੋਪੋ ਸਾਹਿਬ, ਕਰਿਓ ਗੱਲ।
ਲਓ ਚਿੱਤਪਾਲ ਚਿੱਟੀ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਥੋੜੀ ਰਿਪੀਟ ਬਾਬਾ ਇਹਦੀ ਘੱਟ ਕਰ ਰਹੇ। ਆਓ ਸਾਹਮਣੇ ਪਈ ਹੋ ਰੇਡ, ਗੁਰਵਿੰਦਰ ਸ਼ੀਲੂ, ਐਨ ਬੱਲੇ ਬੱਲੇ ਹੋਈ ਪਈ ਹੈ। ਹਰਿਆਣੇ ਕਾ ਛੋਰਾ, ਪਰ ਸਾਹਮਣੇ ਚਿੱਤਪਾਲ ਤਗੜਾ ਨੰਬਰ।
ਵਾਲੀਆ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਧਰ ਮੁਕਾਬਲਾ ਸਿਰੇ ਦਾ, ਟਰੈਕਟਰ ਹਾਲੈਂਡ ਨਵੇਂ ਦਿੱਤੇ ਜਾਣੇ ਆ। ਗੱਲ ਸਮੇਂ ਦੀ ਆ ਮੇਰੇ ਮਿੱਤਰੋ। ਜੋਗੇ ਵਾਲੀਆ ਗਗਨ ਹੈ, ਦੋਵੇਂ ਪਾਸੇ ਕੋਈ ਜਾਫੀ ਤਿੰਨ ਤਿੰਨ ਜੱਫੇ ਲਾਵੇ, 10-10 ਹਜ਼ਾਰ। ਫਰਿਆਦ ਗਗਨ, ਫਰਿਆਦ, ਦੋ ਵੱਡੇ ਮੱਲਾਂ ਦੇ ਦਰਮਿਆਨ ਟੱਕਰ ਕਮਾਲਪੁਰੇ ਵਿੱਚ ਮੇਰੇ ਮਿੱਤਰੋ, ਟੱਕਰ ਕਮਾਲ।
ਗਗਨ ਜੋਗੇ ਵਾਲੀ ਲਈ 21,000 ਦਾ ਸਪੈਸ਼ਲ ਪ੍ਰਾਈਜ਼ ਸੁਰਿੰਦਰ ਮਾਣਕ ਤੇ ਲਾਲੇ ਬਿਲਗੇ ਵੱਲੋਂ ਹੈ। ਹੀਰਥਪੁਰ ਸਾਊਥ ਹਾਲ ਕਬੱਡੀ ਕਲੱਬ ਵਾਲਿਆਂ ਵੱਲੋਂ ਕਹਿੰਦੇ 21,000 ਦਾ ਸਪੈਸ਼ਲ ਪ੍ਰਾਈਜ਼ ਹੈ ਮੇਰੇ ਵੀਰੋ। NRI ਭਰਾਵਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵੱਡੀ ਮਿਹਨਤ ਕੀਤੀ। ਆਓ ਸਾਹਮਣੇ ਦੁੱਗ ਦੁੱਗ ਆ ਗਿਆ ਹੈ।
ਆਓ ਕਹਿੰਦੇ ਦੁੱਗ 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 ਦੁੱਗ। ਆ ਹੋਣੀ ਐ, ਆ ਹੋਣੀ ਐ, ਹਟੋ ਪਾਸੇ। ਗੁਰਵਿੰਦਰ ਘਾਂਗਾ।
ਘਾਂਗੇ ਵਾਲਾ।
ਘਾਂਗੇ ਵਾਲਾ।
ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਘਾਂਗੇ ਵਾਲਾ ਜਾਫੀ ਆ, ਕੜਾਂਗੇ ਵਾਲਾ।
ਸਿਰਾ, ਸਿਰਾ ਓਏ ਸੋਹਣਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ।
ਹੋਲਡ ਨੰਬਰ ਹੈ, ਹੋਲਡ ਕਲੀਅਰ ਕਰ ਲਿਓ ਜੀ। ਇੱਕ ਦੀ ਅਗਲੀ ਕਬੱਡੀ ਪਾਉਣ ਦੇ ਲਈ ਬੂਟੇ ਬਾਈ ਵਧ ਰਿਹਾ ਹੈ। ਅਰਸ਼, ਕਾਕਾ, ਫਰਿਆਦ, ਮਲੂਕ, ਐਨ ਚਾਰੇ ਜਾਫੀ ਤਿਆਰ ਨੇ। ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ? ਕਲਗੀਧਰ ਖੇਡ ਮੇਲਾ ਹੈ, ਕਮਾਲਪੁਰੇ ਦੀ ਧਰਤੀ ਹੈ। ਆਹ ਬੋਰੀਆ ਸ਼ੀਸ਼ਰ ਵਾਲਾ ਤਗੜਾ ਨੰਬਰ ਜੋੜਦਾ ਹੈ। ਸ਼ਹਿਜ਼ਾਦ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ।
ਲਓ ਖੇਡ ਕਬੱਡੀ ਦਾ ਸ਼ੀਲੂ ਤਿਆਰੀ ਦੇ ਵਿੱਚ ਹੈ, ਉਧਰ ਗੁਰਵਿੰਦਰ ਘਾਂਗੇ ਵਾਲਾ ਤਿਆਰੀ ਦੇ ਵਿੱਚ ਹੈ। ਕਮਾਲਪੁਰੇ ਦਾ ਕਹਿੰਦੇ ਸੁਪਰ ਫਾਈਨਲ, ਨੱਕੋ ਨੱਕ ਭਰਿਆ ਖੇਡ ਸਟੇਡੀਅਮ ਹੈ, ਦੁਨੀਆ ਕਹਿੰਦੇ ਖੁੱਭੀ ਪਈ ਹੈ। ਉਧਰ ਲਾਈਵ ਦੇ ਉੱਪਰ ਜਿਹੜੇ ਵੀਰਾਂ ਦੀ ਗਿਣਤੀ ਵੀ ਵੱਡੀ ਹੋ ਚੁੱਕੀ ਹੈ। ਸ਼ਹਿਜ਼ਾਦ, ਸ਼ਹਿਜ਼ਾਦ, ਉਧਰ ਸ਼ਹਿਜ਼ਾਦ ਤੇ ਆਹ ਵੇਖੋ ਮੇਰੇ ਮਿੱਤਰੋ ਨੰਬਰ।
ਸ਼ਾਜੀ ਦੀ ਉਂਗਲੀ ਖੜੀ ਹੈ ਮੇਰੇ ਵੀਰੋ, ਸ਼ਾਜੀ ਦੀ ਉਂਗਲੀ ਖੜੀ ਹੈ।
ਤੇ
ਆਹ ਨੌਜਵਾਨ ਨਾ
ਸ਼ਹਿਜ਼ਾਦ ਨੂੰ ਦੇਣਾ ਹੈ। ਮਾਨਾ ਰੂਮੀ ਜੀ ਸਾਡੇ ਵੀਰ, ਗੱਲਾਂ ਵੱਡੀਆਂ ਨੇ, ਕਿੰਨੇ ਨੇ ਕੋਈ ਨਹੀਂ ਬਾਈ, ਦੱਸ ਜਾ ਜਰਾ ਵੱਡਿਆ ਵੀਰਾ। ਇਧਰ ਨਾਥ, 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 ਨਾਥ ਹੋਈ ਪਈ ਹੈ ਅੱਜ ਦੇ ਮੇਲੇ ਤੇ 2000। ਉਧਰ ਨਾਥ ਦੀ ਟੱਕਰ ਕਹਿੰਦੇ ਡੀਡੀਓ ਦੇ ਨਾਲ, ਚੋਹਲਾ ਸਾਹਿਬ ਦਾ ਅਰਸ਼ ਮੂਹਰੇ। ਮੇਲਾ ਗੂੰਜੂ, ਮੇਲਾ ਗੂੰਜੂ, ਮੇਲਾ ਗੂੰਜੂ, ਮੇਲਾ ਗੂੰਜੂ, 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 ਮੇਲਾ ਗੂੰਜ ਪਿਆ, ਮੇਲਾ ਗੂੰਜ ਪਿਆ।
ਓ ਚੋਲੇ ਵਾਲਾ ਜੱਫਾ।
ਓਏ ਸਿਰਾ ਲਾ ਗਿਆ ਬਾਪੂ ਕਪੂਰ ਸਿੰਘ ਦਾ ਪੁੱਤ। ਆਹ ਸਿਰਾ ਲਾ ਗਿਆ ਮੇਰੇ ਵੀਰੋ, ਸਿਰਾ ਲੱਗਿਆ ਪਿਆ ਚੇਤਾ ਚਿੱਟੀ ਵਾਲਾ। ਉਧਰ ਕਹਿੰਦੇ ਨੌਜਵਾਨ ਘਾਂਗੇ ਵਾਲਾ ਗੁਰਵਿੰਦਰ। ਹਾਂ।
ਨੰਬਰ ਚਿੱਤ।
ਜੀ ਸਾਡੇ ਲੱਕੀ ਸਮਰਾ ਤੇ ਦੀਪਾ ਸਾਡਾ ਵੀ ਜੀਤਾ ਹੰਸਰਾਜ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹ ਮੈਚ ਬਾਹਲਾ ਸਿਰੇ ਦਾ, ਮੈਚ ਬਾਹਲਾ ਸਿਰੇ ਦਾ ਮੇਰੇ ਮਿੱਤਰੋ, ਇਹ ਚੋਟੀ ਦੇ ਮੱਲ ਹੈ। ਆਓ ਸਾਹਮਣੇ ਕਹਿੰਦੇ ਫਰਿਆਦ, ਫਰਿਆਦ, ਫਰਿਆਦ। ਇਹ ਵੀ ਰੇਡਰਾਂ ਦੇ ਭਜਾ ਭਜਾ ਲੱਕ ਫੜਦਾ ਹੈ।
ਇਹ ਬੋਰੀ ਹੈ, ਕਿੱਥੇ ਰੁਕਦਾ ਵਾਲੀ ਹੈ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਹੈ ਗੁਰਵਿੰਦਰ ਹੈ, ਨਾਲ ਵੇਖਦਾ ਵੀ ਨੈਲ ਹੈ, ਨਾਲ ਕੀਪਾ ਤੇ ਸ਼ੀਲੂ। ਐਨ ਜੋਗੇਵਾਲ ਦੀ ਟੀਮ ਵੱਡੇ ਪੱਧਰ ਤੇ ਬਣੀ ਹੋਈ। ਸ਼ੀਲੂ ਤੇ ਗੁਰਵਿੰਦਰ ਖੇਡ ਰਹੇ ਹੈ। ਸਾਹਮਣੇ ਬੁਲਟ ਦੀ ਰੇਡ ਪੈ ਰਹੀ ਹੈ। ਬੁਲਟ ਖੀਰਾਂ ਵਾਲੀ ਹੈ, ਬੁਲਟ ਉੱਚੇ ਵੇਟ ਵਾਲਾ ਹੈ। ਬੁਲਟ ਕਹਿੰਦੇ ਇਸ ਵੇਲੇ ਬੁਲਟ ਧੁੰਮਾਂ ਪਾਈ ਫਿਰਦਾ ਹੈ, ਬੁਲਟ ਧੁੰਮਾਂ ਪਾਈ।
ਪੇਜਾਂ ਵਾਲਿਆਂ ਨੇ ਕੱਟ ਕੱਟ ਕੇ ਪਾ ਦੇਣਾ ਵੀ ਜੇਠੂਕੇ ਦੇ ਮੇਲੇ ਦਾ ਬੈਸਟ, ਤੇ ਗੱਲ ਗੁੱਜਰਾਂ ਪਿੰਡ ਦੀ ਹੋਈ ਹੈ। ਇਸੇ ਤਰ੍ਹਾਂ ਕਹਿੰਦੇ ਅੱਜ ਕਮਾਲਪੁਰੇ ਵਿੱਚ ਟਰੈਕਟਰ ਆ, ਪਰ ਸਮਾਂ ਹੈ ਮੇਰੇ ਮਿੱਤਰੋ। ਔਰ ਸ਼ੀਲੂ ਨੇ ਵੀ ਕਹਿੰਦੇ ਟਰੈਕਟਰਾਂ ਦੀਆਂ ਲਾਈਨਾਂ ਲਾਈਆਂ ਹੋਈਆਂ। ਉਧਰ ਕੌਣ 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 ਕੌਣ? ਇਧਰਲੇ ਬੰਨੇ ਮੁਕਾਬਲਾ ਫਰਿਆਦ ਦੇ ਨਾਲ ਹੈ, ਫਰਿਆਦ ਤੇ ਜੋਗੇ ਵਾਲੀ ਗਗਨ।
ਚੁੰਬਕ, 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 ਚੁੰਬਕ,
ਚੰਬੜ ਗਿਆ, ਚੰਬੜ ਗਿਆ, ਚੰਬੜ ਗਿਆ।
ਚੁੰਬਕ ਚੁੰਬੜ ਗਿਆ ਮੇਰੇ ਵੀਰੋ, ਸਿਰਾ ਲਾ ਗਿਆ। ਸ਼ਾਜੀ ਦੀ ਰੇਡ ਪੈ ਗਈ। ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਸਿਰੇ ਦਾ ਫਾਈਨਲ ਹੈ, ਸ਼ਹਿਜ਼ਾਦ ਦੀ ਰੇਡ, ਸ਼ੀਲੂ ਤੇ ਗੁਰਵਿੰਦਰ ਤਿਆਰ ਨੇ। ਆਓ ਵੇਖਦਾ ਵੀ ਸ਼ਾਜੀ ਇਸ ਵੇਲੇ ਤਗੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ।
ਬੇਅੰਤ ਰੂਮੀ ਤੇ ਆਹ ਮੁੰਡੇ ਨੂੰ ਲੱਗਦਾ ਵੀ ਅੱਜ ਦੇ ਮੇਲੇ ਦਾ ਟਾਵਾਂ ਜੱਫਾ ਲੱਗਾ, ਅੱਜ ਦੇ ਮੇਲੇ ਦਾ ਟਾਵਾਂ ਜੱਫਾ ਲੱਗਾ। ਬੂਰੀਆ ਸੀਸਰ ਖੇਡਦਾ ਸ਼ਾਹਕੋਟ ਦੀ ਖੇਡ ਕਲੱਬ ਲਈ ਮੇਰੇ ਮਿੱਤਰੋ, ਸੰਦੀਪ ਸੰਧੂ ਨੰਗਲ ਅੰਬੀਆਂ ਦੀ ਵੱਡੀ ਖੇਡ ਕਲੱਬ ਹੈ। ਅੱਜ ਵੀ ਕਹਿੰਦੇ ਮੁੰਡਾ ਸਿਰਾ ਲਾਈ ਤੁਰਿਆ ਆਉਂਦਾ ਹੈ, ਅੱਜ ਵੀ ਸਿਰਾ ਲਾਈ ਆਉਂਦਾ।
ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੈਫਰੀ ਡਿਸੀਜਨ ਹੈ। ਕਮੇਟੀ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ ਹੈ। ਚਿੱਤਪਾਲ ਦੀ ਰੇਡ ਹੈ, ਗੁਰਵਿੰਦਰ ਘਾਂਗੇ ਵਾਲਾ, ਸ਼ੀਲੂ, ਸ਼ੀਲੂ, ਬਾਹੂ, ਬਾਹੂ, ਟੱਕਰ ਸਿਰੇ ਦੀ। ਜਿੰਨੇ ਵੀ ਕਮਾਲਪੁਰੇ ਆਏ ਆ, ਦਿਲ ਇਹਨਾਂ ਦੇ ਕੇਲੂ ਅੱਜ ਖੌਰੂ ਪਾਈ ਜਾਂਦਾ।
ਆਓ ਹਰਿਆਣੇ ਵਾਲਾ ਸ਼ੀਲੂ, ਸ਼ੀਲੂ, ਸ਼ੀਲੂ
ਜਾਂਦਾ।
ਆਓ ਹਰਿਆਣੇ ਵਾਲਾ ਸ਼ੀਲੂ, ਸ਼ੀਲੂ, ਸ਼ੀਲੂ ਮੇਰੇ ਮਿੱਤਰੋ।
ਮਨੀਸ਼ ਵੀ ਆਇਆ ਹੋਇਆ, ਕਹਿੰਦੇ ਮਨੀਸ਼ ਵੀ ਆਇਆ ਹੋਇਆ।
ਮਨੀਸ਼ ਵੀ ਆਇਆ ਤੇ ਨਾਥ ਕਹਿੰਦੇ ਝੁੱਕ ਕੇ ਧਰਤੀ ਨਾਲ ਲੱਗ ਗਿਆ ਵੀ ਫਰਿਆਦ ਕਿਆਂ ਦੇ ਵਿੱਚੋਂ ਕੋਈ ਮੇਰੀਆਂ ਲੱਤਾਂ ਨੂੰ ਨਾ ਲੱਗ ਜਾਵੇ। ਉਧਰ ਡੀਟੀਓ ਕੰਧ ਹੈ, ਨਾਲ ਚਾਰ ਨੇ, ਨਾਥ ਦੀ ਪਾਈ ਰੇਡ ਹੈ। ਮੇਲਾ ਕਮਾਲਪੁਰੇ ਦਾ, ਟੱਕਰ, ਟੱਕਰ ਕਹਿੰਦੇ ਮਾਝੇ ਦੇ ਮਝੈਲ ਨਾਲ, ਟੱਕਰ ਬਾਪੂ ਕਪੂਰ ਸਿੰਘ ਦੇ ਪੋਤੇ ਨਾਲ। ਸਿਰਾ, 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 ਸਿਰਾ।
ਬੱਲੇ, ਬੱਲੇ, ਆ ਚੱਕ ਪੈਂਦੀ ਧੱਕ, ਆ ਚੱਕ
ਇੱਕ ਗੱਲ।
ਕਮਾਲਪੁਰਾ ਪਿਆ ਨੱਚ।
ਮੈਂ ਹੋਰ ਵੇ ਨਾ।
ਇੰਦਰਪਾਲ ਜੀ ਕਰ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਹੱਥ ਜੋੜ ਕੇ ਫਤਿਹ ਬੁਲਾ ਕੇ ਸਾਰੀ ਸੰਗਤ ਦਾ ਧੰਨਵਾਦ ਕਰ ਦਿਓ। ਇੰਦਰਪਾਲ ਕਮਾਲਪੁਰਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ। ਸਾਹਮਣੇ ਬੁਲਟ ਦੀ ਰੇਡ, ਕਰੀਂ ਗੱਲ ਬੂਟੇ ਬਾਈ।
ਇਹ ਬੁਲਟ ਦੇ ਸ਼ੀਲੂ ਮੇਰੇ ਮਿੱਤਰੋ, ਟੱਕਰ ਆਵੀ ਦਾ ਕਹਿੰਦੇ ਕੋਈ ਮੁੱਲ ਨਹੀਂ ਮੇਰੇ ਮਿੱਤਰੋ, ਆਹ ਟੱਕਰ ਦਾ ਵੀ ਕੋਈ ਮੁੱਲ ਨਹੀਂ। ਆਹ ਬੁਲਟ, ਆਹ ਬੁਲਟ ਸ਼ੀਲੂ।
ਆ ਕਬੱਡੀਆਂ ਟਰੈਕਟਰ ਤੇ ਪਾਉਣਗੀਆਂ ਆ ਰੇਡਾਂ ਅੱਤ ਕਰਾਉਣਗੀਆਂ, ਆ ਜੱਫੇ ਆ ਰੇਡਾਂ ਅੱਤ ਕਰਾਉਣਗੀਆਂ। ਉਧਰ ਕਹਿੰਦੇ ਸੀਸਰ ਵਾਲਾ ਇਹ ਵੀ ਸਿਰਾ ਲਾਈ ਆਉਂਦਾ ਔਰ ਢੇਰੀਆਂ ਤੇ ਖੜ ਜਾਣਾ ਜਿਨ੍ਹਾਂ ਨੇ ਟਰੈਕਟਰ।
ਲਓ ਸ਼ਾਜੀ ਦੀ ਇਸ ਵੇਲੇ ਕਬੱਡੀ ਪੈ ਗਈ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਕਿਤੇ ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ। ਗੱਲਾਂ ਸੱਚੀਆਂ ਆਖਦਾ ਏ ਲੋਪੋ ਪਿੰਡ ਵਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਇਹਨਾਂ ਦੇ ਵੱਡੇ ਨਾਂ ਨੇ, ਇਹ ਵੱਡੇ ਬ੍ਰਾਂਡ ਨੇ। ਸਾਹਮਣੇ ਵੇਖਦਾ ਵੀ ਇਸ ਵੇਲੇ ਸ਼ਾਜੀ ਤਕੜਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਸ਼ਕਰਪੁਰ ਦੇ ਲਈ ਨੰਬਰ ਦਾ ਵਾਧਾ।
ਤੋਂ ਤੁਰਨ ਲੱਗ ਪਿਆ ਜੇਤੂ ਰੱਥ। ਆਓ ਸਾਹਮਣੇ ਮੇਰੇ ਮਿੱਤਰੋ, ਭੂਰੀਆ ਸੀਸਰ, ਭੂਰੀਆ ਸੀਸਰ, ਗੋਬਿੰਦੇ ਗੱਬਰ ਦੇ ਸਪੀਕਰ, ਇਧਰ ਭੂਰੀਆ ਸੀਸਰ, ਕਮਾਲਪੁਰ ਦੇ ਗੱਬਰ ਦੇ ਸਪੀਕਰ। ਆਓ ਸਾਹਮਣੇ ਮੇਰੇ ਮਿੱਤਰੋ, ਸਿਰੇ ਦਾ ਮੇਲਾ, ਫਰਿਆਦ ਤਿਆਰ, ਫਰਿਆਦ, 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 ਫੱਟੇ ਚੱਕ, ਫੱਟੇ ਚੱਕ, ਫੱਟੇ ਚੱਕ।
ਬੂਰੀਆ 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 ਹੋਈ ਪਈ ਹੈ। ਆਹ ਭੂਰੀਆ ਕੋਈ ਬੂਰੀਆ ਕਹਿੰਦਾ, ਆਹ ਸਿਰਾ ਲਾਈ ਜਾਂਦਾ ਸਾਹਮਣੇ ਕਬੱਡੀ ਹੈ। ਆਹ ਭੂਰੀਆ ਕੋਈ ਬੂਰੀਆ ਕਹਿੰਦਾ, ਆਹ ਸਿਰਾ ਲਾਈ ਜਾਂਦਾ ਸਾਹਮਣੇ ਕਬੱਡੀ ਹੈ, ਸ਼ਾਜੀ ਪਾਈ ਜਾਂਦਾ। ਕਮਾਲਪੁਰੇ ਜਿੰਨੇ ਵੀ ਆਏ ਐ ਸਾਰਿਆਂ ਨੂੰ ਨਜ਼ਾਰਾ ਆਈ ਜਾਂਦਾ। ਆਹ ਸਾਹਮਣੇ ਕਬੱਡੀ ਹੈ, ਸ਼ਾਜੀ ਪਾਈ ਜਾਂਦਾ। ਜੇ ਜੋਗੇ ਵਾਲ ਜਿੱਤਦੀ ਹੈ, ਸੁਰਿੰਦਰ ਸਿੰਘ ਮਾਣਕ, ਸੱਤਾ ਮਠੱਡਾ ਤੇ ਲਾਲਾ ਬਿਲਗੇ ਵਾਲਾ ਕਹਿੰਦਾ 51,000 ਸਪੈਸ਼ਲ ਹੈ ਸਾਡੇ ਵੱਲੋਂ।
ਆਓ 51 ਨੰਬਰ ਵੀ ਅੱਧੇ ਕੁ ਦਾ ਫਰਕ ਹੈ। ਮੇਲਾ ਕਮਾਲਪੁਰੇ ਦਾ ਐਨ ਚਾਰ ਚੁਫੇਰਾ ਦਰਸ਼ਕਾਂ ਨਾਲ ਭਰਿਆ ਹੋਇਆ ਹੈ। ਜੋਗੇ ਵਾਲੀ ਹੈ ਗਗਨ ਪਾਉਂਦਾ ਕਲਹਿਰੀ ਮੋਰ ਬਣ ਕੇ ਰੇਡਾਂ ਮੇਰੇ ਮਿੱਤਰੋ। ਕੁਲਵੰਤ ਕਾਹਲੋਂ ਦਾ ਚੰਡਿਆ ਹੋਇਆ। ਉਧਰ ਕਹਿੰਦੇ ਖੇਡ ਮੈਦਾਨ ਵਿੱਚ ਕੁਲਵੰਤ ਸਿੰਘ ਜੀ ਚੋਹਲਾ ਸਾਹਿਬ ਪੁੱਜੇ ਹੋਏ ਆ, ਸਤਿਕਾਰ ਕਰਦੇ ਅੰਕਲ ਜੀ ਦਾ।
ਟੱਕਰ ਹੈ ਮੇਰੇ ਵੀਰੋ, ਖੇਡਣੀ ਹੋਵੇ ਕਬੱਡੀ ਦੁੱਧ ਡੈਰੀਏ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ, ਨਿੱਘ ਰਜਾਈ ਦਾ, ਨਿੱਘ ਰਜਾਈ ਦਾ। ਆਹ ਨੌਜਵਾਨ ਸ਼ਹਿਜ਼ਾਦ ਹੈ, ਇਹਨੇ ਮਿਹਨਤ ਕੀਤੀ ਹੈ, ਅੱਜ ਦੁਨੀਆ ਦੇ ਵਿੱਚ ਨਾਮ ਹੈ। ਉਧਰ ਸ਼ੀਲੂ ਤਿਆਰ ਹੈ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਤੇ ਸ਼ਾਜੀ। ਟੱਕਰ, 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 ਚੱਲ ਗਿਆ ਚੱਕਰ, ਟੱਕਰ, ਚੱਲ ਗਿਆ ਚੱਕਰ, ਟੱਕਰ, ਚੱਲ ਗਿਆ ਚੱਕਰ।
ਆ ਮੇਲਾ, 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 ਮੇਲਾ ਨਚਾਤਾ। ਬਾਹਰ, ਬਾਹਰ, ਭੰਗੜੇ, ਭੰਗੜੇ, ਭੰਗੜੇ ਪਵਾਤੇ ਮੁੰਡੇ। ਬੂਰੀਆ ਸੀਸਰ ਆ ਦੁਨੀਆ 'ਚ ਭੰਗੜੇ ਪਵਾਤੇ ਗੁਰਵਿੰਦਰ ਘਾਂਗੇ ਦੇ ਜੱਫੇ ਨੇ ਮੇਰੇ ਮਿੱਤਰੋ। ਬਿੱਲੇ ਗਿੱਲ ਦੀਨੇ ਵਾਲੀਏ ਨੇ ਕਹਿੰਦੇ ਮਾਨ ਬਖਸ਼ਿਆ ਕੈਰੋਂ ਦੇ ਮੇਲੇ ਤੇ 5 ਲੱਖ ਰੁਪਇਆ ਦਿੱਤਾ ਮੇਰੇ ਮਿੱਤਰੋ। ਇਹ ਵੱਡਾ ਮਾਨ ਹੈ, ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਸਨਮਾਨ ਹੋਣਗੇ। ਆ ਬੋਰੀਆ ਸੀਸਰ।
ਬੋਰੀਆ ਗਰਾਊਂਡ ਕਲੀਅਰ। ਹਾਂ ਮੈਚ ਰੋਕ ਲਈ ਬਾਈ, ਗਰਾਊਂਡ ਕਲੀਅਰ।
ਰੇਡ ਬੂਟੇ ਬਾਈ।
ਆਓ ਚਿੱਤਪਾਲ ਚਿੱਟੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਇੱਕ ਜੱਫੇ ਦਾ ਫਰਕ ਹੈ ਸਾਰਾ, ਇੱਕ ਜੱਫੇ ਦਾ ਫਰਕ ਹੈ ਸਾਰਾ। ਏ ਚੇਤਾ, ਚੇਤਾ, ਚਿੱਤਪਾਲ ਸ਼ੀਲੂ, ਚਿੱਤਪਾਲ ਸ਼ੀਲੂ, ਚਿੱਤਪਾਲ ਤੇ ਸ਼ੀਲੂ, ਚਿੱਟੀ, ਚਿੱਟੀ।
ਇਹ ਜੱਗੇ ਦਾ ਵੀਰ ਹੈ ਚਿੱਤਪਾਲ, ਰਤਨ ਸਿੰਘ ਰੱਤੀ ਦਾ ਪੁੱਤ।
ਸਾਰਿਆਂ ਦਾ ਧੰਨਵਾਦ। ਮੈਚ ਬਰਾਬਰੀ ਤੇ ਹੋ ਗਿਆ, ਮੈਚ ਬਰਾਬਰੀ ਤੇ ਹੋ ਗਿਆ। ਸ਼ਹਿਜ਼ਾਦ ਵੀ ਵੇਰ ਵੇਰ ਕੇ ਪਾਈ ਜਾਂਦਾ, ਬੁਲਟ ਵੀ ਵੇਰ ਵੇਰ ਕੇ ਪਾਈ ਜਾਂਦਾ ਤੇ ਬੋਰੀਆ ਸੀਸਰ ਉਧਰ ਕਹਿੰਦੇ ਸ਼ੀਲੂ ਤੇ ਗੁਰਵਿੰਦਰ ਅੱਤ ਕਰਾਈ ਜਾਂਦਾ। ਮੇਲਾ ਕਮਾਲਪੁਰੇ ਦਾ, ਸਾਰੀ ਪ੍ਰਬੰਧਕ ਕਮੇਟੀ ਨੂੰ ਵੱਡੀ ਮੁਬਾਰਕਬਾਦ। ਹਲਕਾ ਜਿਹਾ ਟੱਚ ਲਾ ਕੇ ਆ ਆਉਂਦਾ ਸ਼ਹਿਜ਼ਾਦ, ਆ ਆਉਂਦਾ ਸ਼ਹਿਜ਼ਾਦ।
ਲੈ ਵੀ ਬੋਰੀਆ, ਜੇ ਟਰੈਕਟਰ ਹਰਿਆਣੇ ਨੂੰ ਲਿਜਾਣਾ ਤੇ ਫੇਰ ਪੈਣੀਆਂ ਨੇ। ਹਾਂ ਇਹ ਬੋਰੀਆ ਘਣਗਸ, ਇਸ ਵੇਲੇ ਕਰਮਜੀਤ ਘਣਗਸ ਕਬੱਡੀ ਕਬੱਡੀ ਕਰਦਾ ਹੋਇਆ। ਸੁਪਰ ਫਾਈਨਲ ਕਮਾਲਪੁਰੇ ਦਾ, ਦੁਨੀਆ ਪੱਬਾ ਭਾਰ ਹੈ, ਚੋਲੇ ਵਾਲਾ, ਚੋਲੇ ਵਾਲਾ, ਪਰ ਕਹਿੰਦੇ ਬੋਰੀਆ ਸਿਰਾ ਲਾਈ ਜਾਂਦਾ ਹੈ। ਆਓ।
ਆ ਜਿਵੇਂ ਸੰਧੂ ਭਰਾ ਕਹਿੰਦੇ ਹੁੰਦੇ ਆ, ਆਹ ਤਾਂ ਟਰੈਕਟਰ ਦੇ ਆਲੇ ਦਾਲੇ ਗੇੜੇ ਜੇ ਕੱਢ ਆਇਆ, ਆਹ ਤਾਂ ਟਰੈਕਟਰ ਦੇ ਨੇੜੇ ਨੇੜੇ ਗੇੜੇ ਕੱਢ ਆਇਆ। ਆਓ ਸਾਹਮਣੇ ਮੇਰੇ ਮਿੱਤਰੋ, ਸ਼ਹਿਜ਼ਾਦ ਅਲੀ ਫੇਰ ਕਬੱਡੀ ਪਾ ਰਿਹਾ ਹੈ। ਅੱਜ ਦੇ ਮੇਲੇ ਤੇ ਨਹੀਂ, ਪੰਜਾਬ ਦੇ ਹਰੇਕ ਮੇਲੇ ਤੇ ਮੁੰਡਾ ਨਿੱਤ ਹੀ ਸਿਰਾ ਲਾਉਂਦਾ ਹੈ, ਮੁੰਡਾ ਨਿੱਤ ਹੀ ਸਿਰਾ ਲਾਉਂਦਾ ਹੈ। ਆਓ ਸੀਸਰ ਵਾਲਿਆ, ਆਓ ਸੀਸਰ ਵਾਲਿਆ।
ਉਹੀ ਕਮਾਲਪੁਰੇ ਦੇ ਵਿੱਚੋਂ ਬੈਸਟ ਆ ਜਾਊਗਾ, ਧੁੰਮਾ ਪਾ ਜਾਊਗਾ, ਨਾਂ ਜੱਗ 'ਚ ਬਣਾ ਜਾਊਗਾ। ਆਓ ਬੋਰੀਆ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸ਼ਾਹਕੋਟ ਦੀ ਟੀਮ ਦਾ ਖਿਡਾਰੀ ਹੈ। ਬਾਜਵਾ ਦੇ ਇੰਦਰਪਾਲ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ, ਸੁੱਖੀ ਬੈਂਸ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ। ਪਈ ਹੋ ਰੇਡ, ਆਓ ਟੱਕਰ ਸਿਰੇ ਦੀ। ਆਹ ਹੈ ਚੋਲੇ ਵਾਲਾ, ਆਹ ਹੈ ਚੋਲੇ ਵਾਲਾ, ਆਹ ਹੈ ਚੋਲੇ ਵਾਲਾ।
ਆਏ ਚੋਲੇ ਵਾਲਾ, ਜੱਫਾ ਜ਼ੋਰ ਦਾ ਨਾ ਕਿ ਓਹਲੇ ਵਾਲਾ, ਉਹ ਜੱਫਾ ਜ਼ੋਰ ਦਾ ਨਾ ਕਿ ਓਹਲੇ ਵਾਲਾ। ਆ
ਆਇਆ ਉੱਥੇ ਹੀ।
ਆਓ ਸਾਹਮਣੇ ਅੜਦਾ ਜੋ ਦੰਦਾਂ 'ਚ ਅੜ ਲੈਣ ਦੇ, ਆ ਗੁੱਡੀ ਸਿਖਰਾਂ ਦੀ ਚੜ੍ਹਦੀ ਤੇ ਮੁੰਡਿਆਂ ਦੀ ਚੜ੍ਹ ਲੈਣ ਦੇ। ਆਓ ਸਾਹਮਣੇ ਦੰਦੇ ਅੜ ਗਏ ਆ, ਕੁਝ ਨੰਬਰ ਦਾ ਚੱਕਰ ਆ, ਪਰ ਫੇਰ ਮੈਚ ਦੀ ਸ਼ੁਰੂਆਤ ਹੋਈ ਆ। ਏ ਕੜਾਂਗੇ ਵਾਲਾ, ਕੜਾਂਗੇ ਵਾਲਾ,
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ। ਸਿਰਾ, ਸਿਰਾ।
ਬਾਹਰ, ਬਾਹਰ।
ਕਮਾਲਪੁਰੇ ਭੰਗੜਾ, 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 ਭੰਗੜਾ।
ਭੰਗੜਾ ਕਿ ਪੈਂਦੇ ਬਿਨਾਂ ਢੋਲ।
ਪੈਂਦਾ। ਫੇਰ ਆ ਗਿਆ ਸ਼ਾਹ ਜੀ, ਫੇਰ ਆ ਗਿਆ ਸ਼ਾਹ ਜੀ, ਫੇਰ ਆ ਗਿਆ। ਆਓ ਪਈ ਹੋ ਰੇਡ ਸ਼ੀਲੂ ਕਾਂਗੇ ਵਾਲੇ, ਨੈਲਾ ਬਘਿਆੜ, ਨੈਲਾ ਬਘਿਆੜ, ਨੈਲਾ ਬਘਿਆੜ, ਨੈਲਾ ਬਘਿਆੜ, ਨੈਲਾ ਬਘਿਆੜ।
ਜੋਗੇ ਵਾਲੀਏ ਕੁਲਵੰਤ ਦਾ ਚੰਡਿਆ, ਹਰ ਸਰਪੰਚ ਨੇ ਗੱਡੀ ਦਿੱਤੀ ਆ।
ਪਰੇ ਨੂੰ ਹੋ ਜਾਓ ਮੇਰੇ ਮਿੱਤਰੋ, ਅੱਜ ਕਮਾਲਪੁਰੇ 'ਚ ਵਾਕਿਆ ਹੀ ਦੁੱਕੀ ਕਮਾਲ ਹੋ ਗਈ ਹੈ।
ਕਮਾਲਪੁਰੇ ਕਮਾਲ ਦੀ ਗੱਲ ਹੋ ਗਈ ਹੈ, ਕਮਾਲਪੁਰੇ ਕਮਾਲ ਦੀ ਗੱਲ ਹੋ ਗਈ ਹੈ।
ਉਧਰ
ਨੰਬਰ 9 ਦਾ।
ਉਹ ਡੀਟੀਓ ਨੇ ਇੱਕ ਜਾਫੀ ਸੀਟ ਤੋਂ ਥੱਲੇ ਤਾਰਤਾ।
ਸ਼ਾਜੀ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਜਾਫੀਆਂ ਵਿੱਚੋਂ ਹੁਣ ਕੌਣ ਜਫਾ ਲਾ ਕੇ ਬੱਲੇ ਬੱਲੇ ਕਰਵਾਊ। ਗੱਲ ਸਮੇਂ ਦੀ, ਧਾਵੀ ਦਾ ਬੋਲਿਆ ਹੋਇਆ ਧਾਵਾ। ਟੱਕਰ ਟੱਕਰ ਕਿਹੜੇ ਗੱਭਰੂ ਨਾਲ ਪੈਂਦੀ ਹੈ, ਟੱਕਰ ਕਿਹੜੇ ਗੱਭਰੂ ਨਾਲ ਪੈਂਦੀ? ਸ਼ੀਲੂ, ਸ਼ੀਲੂ, ਸ਼ੀਲੂ।
ਪਿਆਰ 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 ਨਾਲ, ਪਿਆਰ ਨਾਲ ਯਾਰ, ਇਦਾਂ ਬਾਹਰੋਂ ਨਹੀਂ, ਬਾਹਰੋਂ ਨਹੀਂ, ਬਾਹਰੋਂ ਨਹੀਂ, ਪਿਆਰ ਨਾਲ ਯਾਰ, ਬਾਹਰੋਂ ਨਹੀਂ ਯਾਰ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬਾਹਰੋਂ ਨਾ ਆਓ ਕੋਈ, ਬਾਹਰੋਂ ਨਾ ਆਓ। ਉਹ ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ ਯਾਰ।
ਆ ਕਿੱਧਰ ਹੋ ਗਿਆ? ਕੁਛ ਨਹੀਂ ਹੋਇਆ ਯਾਰ।
ਉਹ ਦੱਸੋ ਯਾਰ ਕੀ ਕਰਨਾ ਗਰਾਊਂਡ 'ਚ ਆ ਕੇ?
ਬਾਹਰ ਬਾਈ, ਬਾਹਰ ਚਲੋ ਯਾਰ, ਬਾਹਰ ਚਲੋ ਯਾਰ, ਕੋਈ ਗੱਲ ਨਹੀਂ,
ਪਲੀਜ਼ ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਕਰੋ ਲੋਟ ਮਾੜਾ ਜਿਹਾ
ਕੋਈ ਗੱਲ ਨਹੀਂ ਯਾਰ, ਪਿਆਰ ਨਾਲ। ਬਾਹਰੋਂ ਨਹੀਂ ਆ ਕੇ ਯਾਰ, ਕਿਸੇ ਸਾਡੇ ਪਲੇਅਰਾਂ ਦਾ ਕੰਮ ਆ ਇਹ, ਸਾਡਾ ਪਰਿਵਾਰ, ਅਸੀਂ ਇਕੱਠੇ ਰਹਿਣਾ ਯਾਰ ਨਿੱਤ।
ਪਲੀਜ਼। ਆਹ ਗਰਾਊਂਡ ਕਲੀਅਰ
ਪਿਆਰ ਨਾਲ ਯਾਰ, ਇਹ ਸਾਡਾ ਪਰਿਵਾਰ ਆ, ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਹੈ ਯਾਰ, ਕੋਈ ਗੱਲ ਨਹੀਂ। ਆਓ
ਪਲੀਜ਼। ਸ਼ੀਲੂ ਆ ਜਾ ਇੱਧਰ ਯਾਰ।
ਆ ਜਾ ਸ਼ੀਲੂ ਯਾਰ, ਪਿਆਰ ਨਾਲ, ਕੋਈ ਨਹੀਂ ਯਾਰ, ਇਦਾਂ ਨਹੀਂ ਕਰੀਦਾ ਮਾੜਾ ਮੋਟਾ,
ਸ਼ਾਹ ਜੀ ਪਿਆਰ ਨਾਲ ਭਰਾ ਬਣ ਕੇ। ਉਹ ਬਾਈ ਤੁਸੀਂ ਗਰਾਊਂਡ ਜਾ ਕੇ ਕੀ ਲੈਣਾ?
ਪਿਆਰ ਨਾਲ ਫਰਿਆਦ, ਕੋਈ ਗੱਲ ਨਹੀਂ, ਆਪਣੇ ਹੀ ਆਪਣੇ ਹੀ ਆ, ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਪਿਆਰ ਨਾਲ ਯਾਰ, ਇਦਾਂ ਨਾ। ਸ਼ੀਲੂ
ਹਾਂ ਗਰਾਊਂਡ ਕਲੀਅਰ। ਆ ਪੰਜਾਬ ਪੁਲਿਸ ਵਾਲੇ ਕਹਿੰਦੇ ਜਿਹੜਾ ਗਰਾਊਂਡ 'ਤੇ ਦਿਸ ਗਿਆ ਸਾਨੂੰ, ਬਾਅਦ ਚ ਨਾ ਆਖਿਓ ਕੋਈ ਕਾਰਵਾਈ ਹੋ ਗਈ।
ਬਾਹਰ ਯਾਰ, ਨਾ ਤਾਂ ਕਮੇਟੀ ਵਾਲਾ ਕੋਈ ਵਿੱਚ ਆ ਗਰਾਊਂਡ ਦੇ, ਬਾਹਰੋਂ ਦਰਸ਼ਕ ਹੀ ਉੱਠ ਕੇ ਆ ਗਏ ਵੀਰੇ ਯਾਰ, ਪਲੀਜ਼ ਬਾਹਰ ਜਾਓ ਬਾਹਰ ਯਾਰ। ਮਾੜੀ ਮੋਟੀ ਜਦੋਂ ਇਹਦਾ ਮੈਚ ਗਰਮ ਹੋਵੇ, ਮਾੜਾ ਮੋਟਾ ਨੋਕ ਝੋਕ ਹੋ ਜਾਂਦੀ ਹੈ, ਸਾਡਾ
ਪਲੀਜ਼ ਗਰਾਊਂਡ ਕਲੀਅਰ
ਪਿਆਰ ਨਾਲ। ਕੋਈ ਨਹੀਂ ਸ਼ੀਲੂ ਵੀਰੇ, ਆ ਕਿੱਥੇ ਆ ਸ਼ਹਿਜ਼ਾਦ?
ਕਰਾਈਏ ਜੀ, ਕਰਾਈਏ ਮੈਚ ਸ਼ੁਰੂ, ਮੈਚ ਸ਼ੁਰੂ ਕਰਾਈਏ।
ਸ਼ਹਿਜ਼ਾਦ ਕੋਈ ਨਹੀਂ, ਆਪਣਾ ਵੀਰ ਆ ਯਾਰ। ਤੁਸੀਂ ਬਾਈ ਯਾਰ ਬਾਹਰ ਹੋ ਜਾਓ, ਅਸੀਂ ਆਪੇ ਇਹ ਮਸਲਾ ਸੁਲਝਾ ਲੈਂਦੇ ਆ, ਤੁਸੀਂ ਬਾਹਰ ਜਾਓ
ਪਲੀਜ਼ ਸਾਈਡ ਤੇ ਹੋ ਜਾਓ, ਸਾਈਡ ਤੇ।
ਯਾਰ। ਲੋਕ ਤੁਸੀਂ ਯਾਰ ਖਾਮਖਾ ਬਾਹਰੋਂ ਆ ਕੇ ਗੱਲ ਵਧਾਈ ਜਾਂਦੇ, ਪਲੇਅਰ ਸਾਡੇ ਆਪਣੇ ਆ।
ਓਏ ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ, ਇਹਨਾਂ ਨੂੰ ਬਾਹਰ ਕੱਢੋ ਜਿਹੜੇ ਕੋਲੇ ਜੇ ਖੜੇ ਇਹਨਾਂ ਦੇ,
ਸ਼ਹਿਜ਼ਾਦ ਆ ਯਾਰ, ਆ ਮਲੂਕ ਸ਼ਹਿਜ਼ਾਦ ਪਾ ਜੱਫੀ ਪਾ ਯਾਰ, ਕੰਮ ਨਿਬੇੜੀਏ।
ਪਿਆਰ ਨਾਲ। ਇਹਨਾਂ ਦੀ ਜੱਫੀ ਪਾਉਣੀ ਹੈ ਪਲੀਜ਼। ਹਾਂ ਇਹ ਢੇਰੀਆਂ ਸ਼ਾਹ ਜੀ ਇੱਧਰ ਆ ਜਾਓ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਆ ਜਾਓ।
ਆ ਢੇਰੀਆਂ ਤੇ ਕੋਈ
ਸ਼ੀਲੂ, ਗੁਰਵਿੰਦਰ ਇੱਧਰ ਆ, ਪਿਆਰ ਨਾਲ ਦੋਨੇ ਭਰਾ ਜੱਫੀ ਪਾ ਕੇ ਹੈਂਡ ਸ਼ੇਕ ਕਰਕੇ। ਸ਼ਹਿਜ਼ਾਦ ਲਓ ਤਾੜੀਆਂ ਮਾਰ ਲਓ, ਭਰਾ ਨੇ ਸਦਾ ਹੀ ਭਰਾ ਰਹਿਣੇ ਆ। ਮੈਚ ਦੇ ਵਿੱਚ ਥੋੜਾ ਘਣਾ ਹੋ ਜਾਂਦਾ, ਪਿਆਰ ਨਾਲ ਲਓ ਕਰਾਈਏ ਮੈਚ ਸ਼ੁਰੂ।
ਬਾਹਰ ਬਾਹਰ ਵੀਰ ਬਣ ਕੇ ਯਾਰ, ਕੋਈ ਗੱਲ ਨਹੀਂ, ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਵੀਰੇ, ਤੁਸੀਂ ਬਾਹਰ ਚਲੇ ਜਾਓ ਯਾਰ।
ਸ਼ਾਹ ਜੀ ਕਰਾਈਏ ਮੈਚ ਸ਼ੁਰੂ, ਸ਼ੀਲੂ ਕਰਾਈਏ ਮੈਚ, ਕਰਾਈਏ ਜੀ ਮੈਚ ਸ਼ੁਰੂ। ਉਹ ਸਮਝਾਉਣ ਵਾਲੇ ਪਾਸੇ ਹੋ ਜਾਓ ਬਾਈ ਬਣ ਕੇ, ਇਕੱਠ ਉਹਨਾਂ ਦਾ ਹੀ ਹੈ।
ਜਿਹੜੇ
ਆ ਰਾਜੀਨਾਮੇ ਵਾਲਿਆਂ ਦਾ ਇਕੱਠ ਬਾਹਲਾ।
ਜਿਹੜੇ ਬਾਹਰੋਂ ਰਾਜੀਨਾਮੇ ਵਾਲੇ ਆਏ ਆ ਭਰਾ ਬਣ ਕੇ, ਉਹ ਬਾਹਰ ਚਲੇ।
ਪਲੀਜ਼ ਬੇਨਤੀ, ਹਾਂ, ਹੱਥ ਜੋੜ ਕੇ ਬੇਨਤੀ ਹੈ, ਗਰਾਊਂਡ ਕਲੀਅਰ ਕਰਾਈਏ ਜੀ ਮੈਚ ਸ਼ੁਰੂ।
ਓਏ ਮੈਚ ਵੀ ਥੋੜਾ ਕੁ ਰਹਿ ਗਿਆ ਭਰਾ ਬਣ ਕੇ, ਮੈਚ ਵੀ ਥੋੜਾ ਕੁ ਰਹਿ। ਗੁਰਵਿੰਦਰ ਝੋਟਿਆ ਬਸ।
ਕਰਾਈਏ ਜੀ, ਕਰਾਈਏ ਮੈਚ ਸ਼ੁਰੂ। ਗਰਾਊਂਡ ਕਲੀਅਰ। ਰੇਡ ਕਿਹਦੀ ਹੈ ਜੀ? ਰੇਡ ਲਾਈਏ ਜੀ ਫਰਿਆਦ ਦੀ ਚੈਨ ਲਾਓ ਭਰਾ ਬਣ ਕੇ, ਚੈਨ ਲਾਈਏ। ਗਰਾਊਂਡ ਕਲੀਅਰ ਬਾਈ ਯਾਰ, ਹੋ ਜਾਓ ਬਾਹਰ। ਹੱਥ ਜੋੜ ਕੇ ਬੇਨਤੀ, ਕਲੀਅਰ ਕਰ ਦਈਏ। ਆ ਵੀ ਗੱਭਰੂਆ ਪਾ ਵੀ ਰੇਡ, ਆ ਵੀ ਗੱਭਰੂਆ ਪਾ ਵੀ ਰੇਡ, ਦਿਖਾ ਸਿਰੇ ਦੀ ਖੇਡ। ਆ ਬੁਰੀਏ ਦੀ ਰੇਡ ਬੂਟੇ।
ਆ ਕਬੱਡੀਆਂ ਦੇ ਫੈਸਲੇ ਹੋ ਜਾਣੇ ਆ ਮੇਰੇ ਮਿੱਤਰੋ, ਆ ਕਬੱਡੀਆਂ ਦੇ ਫੈਸਲੇ ਆ।
ਜਿੱਤਾਂ ਹਾਰਾਂ।
ਦੇ, ਜਿੱਤਾਂ ਹਾਰਾਂ ਦੇ, ਜਿੱਤਾਂ ਹਾਰਾਂ ਦੇ, ਜਿੱਤਾਂ ਹਾਰਾਂ ਦੇ, ਪਰੇ ਨੂੰ ਹੋ ਜਾਓ।
ਜਿੱਤਾਂ ਹਾਰਾਂ, ਚੋਲੇ ਵਾਲਾ। ਕਮਾਲਪੁਰੇ ਜਿੱਤਾਂ ਹਾਰਾਂ ਦੇ ਫੈਸਲੇ। ਅਰਸ਼ ਦੇ ਬੁਰੀਆ, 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 ਟੱਕਰ।
ਓਏ ਆ ਕੀ, ਆ ਕੀ, ਆ ਕੀ?
ਨੰਬਰ ਬੂਰੀਏ ਦਾ, ਨੰਬਰ ਬੂਰੀਏ ਦਾ।
ਸਾਡਾ ਤਾਂ ਜਾਗੀ ਨਾਰਾਜ਼ ਹੋ ਜੂ। ਆ ਹੁਣ ਟਰੈਕਟਰ ਦਈਏ ਤੇ ਪ੍ਰਾਈਜ਼ ਦਈਏ। ਕਾਲਾ ਮੰਡਿਆਣੀ ਕਿੱਧਰ ਗਿਆ ਭਰਾ ਸਾਡਾ? ਹਰਮਨ ਮਲੂਕ ਨੂੰ ਮਿਲ ਲਵੇ, ਹਰਮਨ ਮਲੂਕ ਨੂੰ ਮਿਲ ਲਵੇ ਭਰਾ ਸਾਡਾ ਕਾਲਾ। ਹਰਮਨ ਤੂੰ ਆ ਜਾ ਯਾਰ। ਹਰਮਨ ਮਹਿਲ ਕਲਾਂ ਇੱਧਰ ਮਹਿਲਾ ਚ ਇੱਧਰ ਨੂੰ ਪਿੱਛੇ ਨੂੰ ਠਾ ਠਾ ਇੱਧਰ ਨੂੰ ਆ। ਪੈ ਗਿਆ ਕਮਾਲਪੁਰ ਜਗ੍ਹਾ। ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਸਾਰੀ ਪ੍ਰਬੰਧਕ ਕਮੇਟੀ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ, ਬੂਟਾ ਉਮਰੀਆਣਾ ਮਾਫੀ ਚਾਹਵੇਗਾ। ਨਾਨਕ ਨਾਮ ਚੜ੍ਹਦੀ।